ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਕੱਖਾਂ ਕਾਨਿਆਂ ਦੇ ਪੁਲ ਦਾ ਅਗਲਾ ਭਾਗ 6 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਆਪਣੇ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਅੱਗੇ ਅਗਲਾ ਭਾਗ 6 ਸਾਂਝਾ ਕਰਦੇ ਹਾਂ ਜੀ। ਅਗਲੇ ਦਿਨ ਜਦੋਂ ਉਹ ਦਫ਼ਤਰ ਗਿਆ, ਸੁਨੀਤਾ ਉਹਨੂੰ ਖਿੜੇ ਮੱਥੇ ਮਿਲੀ। ਉਹ ਵੀ ਉਹਨੂੰ ਮਿਲਣ ਲਈ ਜਿਵੇਂ ਤਰਸਿਆ ਪਿਆ ਹੋਵੇ। ਤੁਸੀਂ ਗੁੱਸੇ ਹੋ ਮੇਰੇ ਨਾਲ? ਸੁਨੀਤਾ ਨੇ ਅੱਖਾਂ ਭਰ ਕੇ ਪੁੱਛਿਆ। ਨਹੀਂ, ਗੁੱਸੇ ਕਾਹਨੂੰ ਆ ਮੈਂ? ਅਵਿਨਾਸ਼ ਨੂੰ ਜਿਵੇਂ ਸਭ ਸ਼ਿਕਵੇ ਸ਼ਿਕਾਇਤਾਂ ਭੁੱਲ ਗਈਆਂ ਹੋਣ। ਉਹਨੇ ਤਾਂ ਜਿਵੇਂ ਹਾਬੜ ਕੇ ਸੁਨੀਤਾ ਦਾ ਮੂੰਹ ਦੇਖਿਆ ਹੋਵੇ। ਹੋਰ ਫਿਰ ਕਿੰਨੇ ਦਿਨ ਹੋ ਗਏ ਆ, ਬੋਲੇ ਨਹੀਂ ਮੇਰੇ ਨਾਲ? ਬਸ ਐਵੇਂ ਮੌਕਾ ਹੀ ਨਹੀਂ ਲੱਗਿਆ ਗੱਲ ਕਰਨ ਦਾ। ਝੂਠ ਬੋਲਦੇ ਹੋ, ਜਾਣ ਕੇ ਨਹੀਂ ਬੋਲੇ ਤੁਸੀਂ। ਨਹੀਂ, ਇਹ ਗੱਲ ਨਹੀਂ, ਸਹੁੰ ਖਾਓ ਮੇਰੀ। ਤੇਰੀ ਸਹੁੰ ਬਸ। ਅੱਛਾ, ਕੱਲ੍ਹ ਨਹੀਂ ਆਏ ਤੁਸੀਂ, ਕਿੱਥੇ ਗਏ ਸੀਗੇ? ਕੱਲ੍ਹ ਇੱਕ ਦੋਸਤ ਕੋਲ ਗਿਆ ਸੀ। ਕਿੱਥੇ? ਖੀਵੇ। ਕੀ ਕੰਮ ਸੀਗਾ? ਬਸ ਐਵੇਂ ਹੀ, ਜਦੋਂ ਦਿਲ ਮੇਰਾ ਬਹੁਤਾ ਉਦਾਸ ਹੋ ਜਾਂਦਾ ਹੈ ਤਾਂ ਮੈਂ ਇਸੇ ਤਰ੍ਹਾਂ ਕਰਦਾ ਹਾਂ, ਕਿਤੇ ਵੀ ਚਲਿਆ ਜਾਂਦਾ, ਉੱਥੇ ਜਾ ਕੇ ਸ਼ਰਾਬ ਪੀਦੀ ਹੈ, ਦੋਸਤਾਂ ਨਾਲ ਗੱਲਾਂ ਕਰੀਦੀਆਂ ਏ, ਬਸ ਊਟ ਪਟਾਂਗ ਗੱਲਾਂ, ਮੈਨੂੰ ਮੇਰਾ ਦੁੱਖ ਭੁੱਲ ਜਾਂਦਾ ਆ। ਨਾ, ਇਸ ਤਰ੍ਹਾਂ ਨਾ ਕਰਿਆ ਕਰੋ, ਘਰੇ ਨਹੀਂ ਜੀਅ ਲੱਗਦਾ ਤੁਹਾਡਾ? ਘਰ ਵਿੱਚ ਕੀ ਹੈ? ਤੁਹਾਡੇ ਬੱਚੇ ਆ, ਮਾਂ ਹੈ। ਬੱਚੇ ਤੇ ਮੇਰੀ ਮਾਂ ਮੇਰੇ ਖਲਾਅ ਨੂੰ ਨਹੀਂ ਭਰ ਸਕਦੇਗੇ, ਹੋਰ ਫਿਰ ਕਿਵੇਂ ਭਰੂ ਤੁਹਾਡਾ ਖਲਾਅ? ਮੈਨੂੰ ਉਸ ਕਿਸੇ ਦੀ ਲੋੜ ਹੈ ਜਿਸ ਨੂੰ ਮੈਂ ਆਪਣਾ ਕਹਿ ਸਕਾਂ, ਜਿਹੜਾ ਮੇਰੇ ਅੰਦਰ ਪੂਰੇ ਦਾ ਪੂਰਾ ਬੈਠਾ ਹੋਵੇ। ਉਹ ਤਾਂ ਮੈਂ ਹੈਗੀ ਹਾਂ, ਮੈਨੂੰ ਸਮਝ ਲਿਆ ਕਰੋ ਆਪਣੇ ਅੰਦਰ ਬੈਠੀ ਹੀ। ਸਮਝਣ ਨਾਲ ਕੀ ਹੁੰਦਾ ਏ? ਮੈਨੂੰ ਇੱਕ ਘਰ ਦੀ ਜ਼ਰੂਰਤ ਹੈ। ਮੇਰੇ ਕੋਲ ਸਭ ਕੁਛ ਹੈਗਾ ਏ, ਪਰ ਘਰ ਨਹੀਂ ਗਾ। ਤੁਸੀਂ ਆਪਣੇ ਬੱਚਿਆਂ ਵੱਲ ਆਪਣਾ ਫਰਜ਼ ਪਛਾਣੋ, ਉਹਨਾਂ ਦੀ ਜ਼ਿੰਦਗੀ ਦਾ ਖਿਆਲ ਕਰੋ। ਉਹ ਦਫ਼ਤਰ ਤੋਂ ਬਾਹਰ ਗੁਲਮੋਹਰ ਦੇ ਬੂਟਿਆਂ ਕੋਲ ਖੜ੍ਹੇ ਇਹ ਗੱਲਾਂ ਕਰ ਰਹੇ ਸਨ। ਦਫ਼ਤਰ ਦਾ ਟਾਈਮ ਕਦੋਂ ਦਾ ਹੋ ਚੁੱਕਿਆ ਸੀ। ਐਕਸੀਅਨ ਸਾਹਿਬ ਅੱਜ ਵੀ ਨਹੀਂ ਸਨ ਆਏਗੇ। ਦਫ਼ਤਰ ਦੇ ਸਾਰੇ ਲੋਕ ਆ ਚੁੱਕੇ ਸਨ। ਚਪੜਾਸੀ ਹੱਥ ਅਕਾਊਂਟੈਂਟ ਦਾ ਸੁਨੇਹਾ ਆਇਆ, ਸੁਨੀਤਾ ਨੂੰ ਬੁਲਾਇਆ ਗਿਆ ਸੀ। ਅਵਿਨਾਸ਼ ਨੂੰ ਵੀ ਮਹਿਸੂਸ ਹੋਇਆ ਕਿ ਉਹਨਾਂ ਨੂੰ ਉੱਥੇ ਖੜ੍ਹ ਕੇ ਗੱਲਾਂ ਕਰਦਿਆਂ ਕਾਫੀ ਦੇਰ ਹੋ ਚੁੱਕੀ ਸੀ। ਕਲੀਗ ਪਤਾ ਨਹੀਂ ਕੀ ਸੋਚਦੇ ਹੋਣਗੇ। ਉਹ ਉੱਥੋਂ ਹਿੱਲ ਪਏ ਸੀਗੇ। ਕਾਰੀਡੋਰ ਵਿੱਚ ਆ ਕੇ ਅਵਿਨਾਸ਼ ਨੇ ਪੁੱਛਿਆ, ਲੰਚ ਟਾਈਮ 'ਚ ਆਵੇਂਗੀ? ਜੇ ਕਹੋਗੇ ਤਾਂ ਆ ਜਾਊਂਗੀ। ਸੁਨੀਤਾ ਦੀਆਂ ਅੱਖਾਂ ਵਿੱਚ ਸ਼ਰਾਰਤ ਸੀ। ਅਵਿਨਾਸ਼ ਆਪਣੀ ਸੀਟ ਉੱਤੇ ਆ ਬੈਠਾ ਸੀਗਾ। ਹੈੱਡ ਕਲਰਕ ਆਇਆ ਹੋਇਆ ਸੀਗਾ। ਬੈਠਦਿਆਂ ਹੀ ਅਵਿਨਾਸ਼ ਨੇ ਹੈੱਡ ਕਲਰਕ ਤੋਂ ਉਹਦੀ ਸਾਲੀ ਦੇ ਮੁੰਡੇ ਦਾ ਹਾਲ ਚਾਲ ਪੁੱਛਿਆ। ਹੈੱਡ ਕਲਰਕ ਹੱਥਲਾ ਕੰਮ ਛੱਡ ਕੇ ਮੁੰਡੇ ਦੀ ਹਾਲਤ ਨੂੰ ਵਿਸਥਾਰ ਨਾਲ ਦੱਸਣ ਲੱਗ ਪਿਆ ਸੀਗਾ। ਦੂਜੇ ਕਲਰਕ ਚੁੱਪ ਬੈਠੇ ਹੋਏ ਸਨ। ਹੈੱਡ ਕਲਰਕ ਸ਼ਾਇਦ ਉਹਨਾਂ ਨੂੰ ਪਹਿਲਾਂ ਦੱਸ ਚੁੱਕਿਆ ਹੋਵੇਗਾ ਤੇ ਫੇਰ ਚੁੱਪਚਾਪ ਸਭ ਕਲਰਕ ਆਪਣਾ ਕੰਮ ਕਰਦੇ ਰਹੇ। ਹੈੱਡ ਕਲਰਕ ਉੱਠ ਕੇ ਅਕਾਊਂਟਸ ਸੈਕਸ਼ਨ ਵਿੱਚ ਗਿਆ ਤਾਂ ਮੱਖਣ ਨੇ ਖੰਗੂਰ ਮਾਰੀ ਤੇ ਫੇਰ ਉਹ ਦੱਬਵਾਂ ਜਿਹਾ ਹੱਸਿਆ ਵੀ। ਦੂਜੇ ਕਲਰਕ ਅੱਖਾਂ ਵਿੱਚ ਮੁਸਕਰਾ ਰਹੇ ਸਨ ਤੇ ਫੇਰ ਮੱਖਣ ਨੇ ਆਪਣੀ ਪੱਗ ਨੂੰ ਠੀਕ ਕਰਕੇ ਕਿਹਾ, ਪੁੱਛਿਓ, ਸੁਣਾਓ ਅਵਿਨਾਸ਼ ਬਾਬੂ, ਕੀ ਹਾਲ ਨੇ ਤੁਹਾਡੇ? ਠੀਕ ਹੈ, ਤੁਸੀਂ ਸੁਣਾਓ, ਕਹਿ ਕੇ ਅਵਿਨਾਸ਼ ਨੇ ਦੇਖਿਆ ਮੱਖਣ ਗੁੱਝਾ ਜਿਹਾ ਮੁਸਕਰਾ ਰਿਹਾ ਸੀਗਾ, ਪਰ ਉਹਦੀਆਂ ਚੁੰਨੀਆਂ ਅੱਖਾਂ ਤੋਂ ਕੋਈ ਸਹੀ ਅੰਦਾਜ਼ਾ ਨਹੀਂ ਸੀ ਲੱਗ ਸਕਿਆ ਗਾ। ਉਹਨੇ ਮੱਖਣ ਦੀ ਗੱਲ ਨੂੰ ਸਧਾਰਨ ਹੀ ਲਿਆ ਸੀਗਾ। ਕੱਲ੍ਹ ਕਿੱਥੇ ਰਹੇ? ਮੱਖਣ ਨੇ ਸਵਾਲ ਕੀਤਾ ਸੀਗਾ। ਕੱਲ੍ਹ ਇੱਕ ਰਿਸ਼ਤੇਦਾਰੀ ਵਿੱਚ ਗਿਆ ਸੀਗਾ, ਕੰਮ ਸੀ ਜ਼ਰੂਰੀ, ਚਿੱਠੀ ਆਈ ਸੀ, ਅਵਿਨਾਸ਼ ਨੇ ਝੂਠ ਬੋਲ ਦਿੱਤਾ। ਬੜੇ ਬਿਜੀ ਰਹਿੰਦੇ ਹੋ ਅੱਜ ਕੱਲ੍ਹ ਤਾਂ, ਮੱਖਣ ਨੇ ਖਚਰੀ ਜਿਹੀ ਮੁਸਕਰਾਹਟ ਬੁੱਲ੍ਹਾਂ 'ਤੇ ਲਿਆਂਦੀ। ਉਹ ਦੂਜੇ ਕਲਰਕਾਂ ਵੱਲ ਵੀ ਝਾਕਿਆ ਸੀਗਾ, ਚਾਹੁੰਦਾ ਹੋਵੇਗਾ ਕਿ ਉਹ ਵੀ ਉਹਦੀ ਗੱਲ 'ਤੇ ਮੁਸਕਰਾਉਣ। ਅਵਿਨਾਸ਼ ਨੇ ਦੇਖਿਆ ਉਹ ਮੁਸਕਰਾਏ ਨਹੀਂ ਸਨ, ਪਰ ਉਹ ਗਰਦਨਾਂ ਉਠਾ ਕੇ ਅਵਿਨਾਸ਼ ਵੱਲ ਝਾਕੇ ਜ਼ਰੂਰ ਸਨ। ਮੱਖਣ ਦੀ ਗੱਲ ਉੱਤੇ ਅਵਿਨਾਸ਼ ਨੂੰ ਥੋੜ੍ਹਾ-ਥੋੜ੍ਹਾ ਕੋਈ ਸ਼ੱਕ ਹੋਇਆ, ਪਰ ਉਹ ਇਸ ਨੂੰ ਸਧਾਰਨ ਹੀ ਲੈਣ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਸੋਚਿਆ ਉਹਨੇ, ਮਨ ਦਾ ਪਾਲਾ ਹੀ ਹੈ ਇਹ। ਤੇ ਫੇਰ ਮੱਖਣ ਵੀ ਸਹਿਜ ਹੋ ਗਿਆ ਸੀਗਾ। ਉਹਦੇ ਮਨ ਵਿੱਚ ਪਤਾ ਨਹੀਂ ਕੀ ਤਬਦੀਲੀ ਆਈ ਹੋਵੇਗੀ। ਉਹਨੇ ਪੁੱਛਿਆ, ਬੱਚਿਆਂ ਦਾ ਕੀ ਹਾਲ ਹੈ, ਪੜ੍ਹਦੇ ਠੀਕ ਠਾਕ ਨੇ? ਹਾਂ, ਪੜ੍ਹਾਈ ਤਾਂ ਠੀਕ ਠਾਕ ਚੱਲਦੀ ਹੈ, ਕਹਿ ਕੇ ਅਵਿਨਾਸ਼ ਨੂੰ ਕੁਝ ਸ਼ਾਂਤੀ ਮਿਲੀ। ਸੋਚਿਆ ਚੰਗੀ ਗੱਲ ਹੈ, ਗੱਲ ਦਾ ਰੁੱਖ ਬਦਲ ਗਿਆ ਹੈ। ਤੇ ਫਿਰ ਉਹ ਆਪ ਹੀ ਦੱਸਣ ਲੱਗਿਆ, ਬਾਪ ਭਾਵੇਂ ਕਿੰਨਾ ਵੀ ਪਿਆਰ ਕਰੇ, ਮਾਂ ਬਿਨਾਂ ਕੋਈ ਜ਼ਿੰਦਗੀ ਨਹੀਂ ਬੱਚਿਆਂ ਦੀ, ਬਹੁਤ ਮੁਸ਼ਕਲ ਹੈ ਜੀ, ਮਾਂ ਮਾਂ ਹੀ ਹੁੰਦੀ ਹੈ। ਇੱਕ ਹੋਰ ਕਲਰਕ ਨੇ ਹੁੰਗਾਰਾ ਭਰਿਆ ਤੇ ਫਿਰ ਉਸੇ ਕਲਰਕ ਨੇ ਪੁੱਛਿਆ, ਮਾਂ ਦੀ ਸਿਹਤ ਤਾਂ ਠੀਕ ਰਹਿੰਦੀ ਹੈ ਨਾ ਅਵਿਨਾਸ਼ ਜੀ? ਹਾਂ, ਤਕੜੀ ਹੈ, ਕੰਮ ਕਰ ਲੈਂਦੀ ਹੈ ਅਜੇ ਤਾਂ, ਊਂ ਕੁੜੀ ਵੀ ਕੰਮ ਕਰਨ ਲੱਗ ਪਈ ਹੈ। ਚੱਲ ਬਸ ਚੱਲੀ ਜਾਂਦਾ ਭਾਈ ਸਾਹਿਬ, ਕਹਿ ਕੇ ਦਿਖਾਵੇ ਵਜੋਂ ਅਵਿਨਾਸ਼ ਨੇ ਜਿਵੇਂ ਸੁੱਖ ਦਾ ਸਾਹ ਲਿਆ ਹੋਵੇ, ਪਰ ਅੰਦਰੋਂ ਉਹਦੇ ਖਾਲੀ ਥਾਂ ਨੂੰ ਕੌਣ ਜਾਣਦਾ ਸੀਗਾ। ਹੈੱਡ ਕਲਰਕ ਮੁੜ ਆਇਆ ਸੀਗਾ। ਲੰਚ ਟਾਈਮ ਤੱਕ ਅਵਿਨਾਸ਼ ਮੱਖਣ ਬਾਰੇ ਹੀ ਸੋਚਦਾ ਰਿਹਾ। ਉਹਨੂੰ ਲੱਗਿਆ ਉਹਦੇ ਸਵਾਲਾਂ ਵਿੱਚ ਕੋਈ ਗੁੱਝੀ ਚੋਟ ਸੀਗੀ, ਮੱਖਣ ਉਹਨੂੰ ਬੁਰਾ ਲੱਗ ਰਿਹਾ ਸੀਗਾ। ਪਰ ਕਿਸੇ ਸਮੇਂ ਉਹ ਆਪਣੇ ਆਪ ਨੂੰ ਬੇਵਕੂਫ ਜਿਹਾ ਸਮਝਣ ਲੱਗ ਪੈਂਦਾ। ਉਹਨੂੰ ਲੱਗਦਾ ਉਹ ਕਿੰਨਾ ਪਾਗਲ ਹੈ। ਸੁਨੀਤਾ ਨਾਲ ਗੱਲ ਕਰਦਿਆਂ ਉਹ ਆਲੇ ਦੁਆਲੇ ਦੀ ਪਰਵਾਹ ਵੀ ਨਹੀਂ ਸੀ ਕਰਦਾ ਗਾ। ਜਦੋਂ ਉਹਦੇ ਕੋਲ ਸੁਨੀਤਾ ਹੁੰਦੀ ਹੈ ਤਾਂ ਉਹਨੂੰ ਤਾਂ ਹੋਰ ਕੁਝ ਸੁੱਝਦਾ ਹੀ ਨਹੀਂ ਗਾ। ਪਤਾ ਹੀ ਨਹੀਂ ਲੱਗਦਾ ਕਿ ਉਹਨੂੰ ਕੌਣ ਦੇਖ ਰਿਹਾ ਹੈ, ਕੌਣ ਉਹਨੂੰ ਸੁਣ ਰਿਹਾ ਹੈ। ਉਹ ਇਹ ਵੀ ਸੋਚਦਾ ਹੈ ਕਿ ਸੁਨੀਤਾ ਸਹੀ ਗੱਲ ਉੱਤੇ ਤਾਂ ਆਉਂਦੀ ਨਹੀਂ ਗੀ, ਇਸ ਤਰ੍ਹਾਂ ਦੀਆਂ ਊਟ ਪਟਾਂਗ ਗੱਲਾਂ ਕਰਨ ਦਾ ਕੀ ਲਾਭ ਹੈ। ਐਵੇਂ ਬਦਨਾਮੀ ਦਾ ਸਮਾਨ ਹੀ ਇਕੱਠਾ ਕੀਤਾ ਜਾ ਰਿਹਾ ਹੈ। ਲੰਚ ਟਾਈਮ ਵਿੱਚ ਸੁਨੀਤਾ ਆਈ। ਚਾਹ ਦੀ ਟਰੇ ਉਹ ਮੰਗਵਾਈ ਬੈਠਾ ਸੀਗਾ। ਪਿਆਲਿਆਂ ਵਿੱਚ ਚਾਹ ਪਾ ਕੇ ਉਹਨੇ ਸੁਨੀਤਾ ਦਾ ਹੱਥ ਫੜਿਆ ਤੇ ਬਹੁਤ ਪਿਆਰ ਨਾਲ ਉਹਨੂੰ ਘੁੱਟਣ ਲੱਗਿਆ ਤੇ ਫੇਰ ਉਹਨੂੰ ਆਪਣੇ ਮੱਥੇ ਨਾਲ ਲਾ ਕੇ ਛੱਡ ਦਿੱਤਾ। ਚਾਹ ਪੀ ਰਹੇ ਉਹ ਮਿੰਨਾ ਮਿੰਨਾ ਮੁਸਕਰਾ ਰਹੇ ਸੀ। ਸੋਨੀ, ਆਪਣਾ ਇਹ ਪਿਆਰ ਬੇਮਤਲਬ ਹੈ, ਅਵਿਨਾਸ਼ ਨੇ ਜਿਵੇਂ ਅੱਕ ਕੇ ਆਖਿਆ ਹੋਵੇ। ਪਿਆਰ ਵਿੱਚ ਮਤਲਬ ਵੀ ਹੁੰਦਾ ਆ? ਹਾਂ, ਹਰ ਚੀਜ਼ ਦਾ ਕੋਈ ਉਦੇਸ਼ ਹੁੰਦਾ ਹੈ, ਆਪਣੇ ਇਸ ਪਿਆਰ ਦਾ ਕੋਈ ਉਦੇਸ਼ ਨਹੀਂ ਗਾ। ਸੁਨੀਤਾ ਚੁੱਪ ਬੈਠੀ ਰਹੀ, ਪਤਾ ਨਹੀਂ ਕੀ ਸੋਚ ਰਹੀ ਸੀਗੀ ਤੇ ਫੇਰ ਅਚਾਨਕ ਪੁੱਛਣ ਲੱਗੀ, ਵਿਸ਼ੂ, ਜਦੋਂ ਮੇਰਾ ਵਿਆਹ ਹੋ ਗਿਆ ਤੁਸੀਂ ਮਿਲਿਆ ਕਰੋਗੇ ਮੈਨੂੰ? ਹਾਂ, ਕਿਉਂ ਨਹੀਂ, ਪਰ ਜੇ ਤੈਨੂੰ ਕੋਈ ਇਤਰਾਜ਼ ਨਾ ਹੋਇਆ ਤਾਂ। ਮੈਂ ਤਾਂ ਕੀ ਇਤਰਾਜ਼ ਕਰਨਾ ਹੈ, ਕਿਸੇ ਤੀਜੇ ਨੂੰ ਇਤਰਾਜ਼ ਨਾ ਹੋਵੇ। ਤੀਜਾ ਕੌਣ? ਉਹੀ ਮੇਰਾ। ਸੁਨੀਤਾ ਹੱਸਣ ਲੱਗੀ। ਤੂੰ ਬੁਲਾਏਂਗੀ ਤਾਂ ਮੈਂ ਆਇਆ ਕਰੂੰਗਾ। ਅਵਿਨਾਸ਼ ਨੂੰ ਲੱਗ ਰਿਹਾ ਸੀ ਜਿਵੇਂ ਉਹ ਇਹ ਸਭ ਫਜ਼ੂਲ ਜਿਹੀਆਂ ਗੱਲਾਂ ਕਰ ਰਹੇ ਹੋਣ। ਬੁਲਾਉਂਗੀ ਕਿਵੇਂ ਨਹੀਂ, ਪਰ ਜੇ ਉਹ ਮੇਰਾ ਘਰ ਹੋਇਆ ਤਾਂ। ਮਤਲਬ?
ਮਤਲਬ ਜੇ ਉਸ ਘਰ ਵਿੱਚ ਮੇਰੀ ਕੋਈ ਪੁੱਛ-ਦੱਸ ਹੋਈ? ਪੁੱਛ-ਦੱਸ ਕਿਉਂ ਨਹੀਂ ਹੋਊਗੀ? ਤੇਰੇ ਵਰਗੀ ਕੁੜੀ ਨੂੰ ਕੌਣ ਨਹੀਂ ਪੂਜੂਗਾ? ਕੋਈ ਕਰਮਾਂ ਵਾਲਾ ਹੋਊਗਾ ਜਿਹਦੇ ਕੋਲ ਤੂੰ ਜਾਏਂਗੀ। ਤੁਸੀਂ ਮੈਨੂੰ ਭੁੱਲ ਤਾਂ ਨਹੀਂ ਜਾਓਗੇ? ਲੈ, ਤੂੰ ਭੁੱਲਣ ਵਾਲੀ ਚੀਜ਼ ਐਂ? ਕਿਸੇ ਬਹੁਤ ਵੱਡੀ ਖੁਸ਼ੀ ਵਿੱਚ ਫੁੱਲ ਕੇ ਸੁਨੀਤਾ ਨੇ ਅਵਿਨਾਸ਼ ਦੇ ਮੋਢੇ ਉੱਤੇ ਚੂੰਡੀ ਭਰ ਲਈ ਸੀਗੀ। ਉਹ ਇਕੱਠਾ ਜਿਹਾ ਹੋਇਆ ਬੈਠਾ ਰਿਹਾ ਸੀਗਾ। ਤੈਨੂੰ ਇੱਕ ਗੱਲ ਕਹਾਂ? ਅਵਿਨਾਸ਼ ਨੇ ਪੁੱਛਿਆ। ਦੱਸੋ। ਆਪਾਂ ਇਸ ਤਰ੍ਹਾਂ ਖੁੱਲ੍ਹਾ ਜਿਹਾ ਨਹੀਂ ਮਿਲਿਆ ਕਰੀਏ। ਲੋਕ ਪਤਾ ਨਹੀਂ ਕੀ ਕੀ ਸੋਚਦੇ ਹੋਣਗੇ। ਮੈਨੂੰ ਤਾਂ ਡਰ ਜਿਹਾ ਲੱਗਦਾ ਰਹਿੰਦਾ ਏ, ਕਿਤੇ ਕੋਈ ਗੱਲ ਹੀ ਨਾ ਬਣ ਜਾਵੇ। ਅਵਿਨਾਸ਼ ਨੇ ਕਿਹਾ। ਮੈਂ ਤਾਂ ਆਪ ਤੁਹਾਨੂੰ ਇਹੀ ਗੱਲ ਕਹਿਣ ਵਾਲੀ ਸੀ। ਮੈਂ ਹੁਣ ਕੱਲ੍ਹ ਤੋਂ ਲੰਚ ਟਾਈਮ ਵਿੱਚ ਤੁਹਾਡੇ ਕੋਲ ਨਹੀਂ ਆਇਆ ਕਰਨਾ। ਵਰਮਾ ਮੇਰੇ ਵੱਲ ਕਨੱਖਾ ਕਨੱਖਾ ਝਾਕਦੀ ਹੈ, ਕਹਿ ਕੇ ਨਹੀਂ ਸੁਣਾਉਂਦੀ, ਪਰ ਉਹਦੇ ਚਿੱਤ 'ਚ ਗੱਲ ਕੋਈ ਜ਼ਰੂਰ ਹੈ। ਤੂੰ ਕਦੇ-ਕਦੇ ਘਰ ਆ ਜਾਇਆ ਕਰ, ਅਵਿਨਾਸ਼ ਨੇ ਸੁਝਾਅ ਦਿੱਤਾ। ਦੇਖ ਲੂੰਗੀ। ਦੇਖ ਕੀ ਲਏਂਗੀ? ਪਾਪਾ ਜੀ ਦਾ ਸੁਭਾਅ ਬੜਾ ਭੈੜਾ ਏ, ਪਤਾ ਲੱਗ ਗਿਆ ਤਾਂ ਬੋਰੀਆ ਬਿਸਤਰਾ ਵਲੇਟ ਦੇਣਗੇ ਮੇਰਾ ਤਾਂ। ਚੰਗੀ ਗੱਲ ਐ। ਕੀ ਚੰਗੀ ਗੱਲ ਐ? ਬੋਰੀਆ ਬਿਸਤਰਾ ਲੈ ਕੇ ਮੇਰੇ ਘਰ ਆ ਜਾਵੀਂ, ਮੌਜਾਂ ਨਾਲ ਰਹਾਂਗੇ ਦੋਵੇਂ ਹੀ। ਚੰਗਾ, ਪੱਕੀ ਗੱਲ ਐ। ਹਾਏ, ਇਸ ਤਰ੍ਹਾਂ ਮੈਨੂੰ ਕੌਣ ਕਰਨ ਦੇਊਗਾ? ਤੂੰ ਹਿੱਕ 'ਤੇ ਹੱਥ ਮਾਰ, ਕਰਨ ਨੂੰ ਕੀ ਐ? ਕੋਈ ਨਹੀਂ ਸਾਲਾ ਬੋਲ ਸਕਦਾ ਗਾ। ਨਾ, ਮੈਂ ਆਪ ਹੀ ਨਹੀਂ ਚਾਹੁੰਦੀ ਗੀ। ਸੁਨੀਤਾ ਦੇ ਇਸ ਫਿਕਰੇ ਨੇ ਅਵਿਨਾਸ਼ ਨੂੰ ਫੇਰ ਉਦਾਸ ਕਰ ਦਿੱਤਾ। ਉਹ ਗੁੰਮ ਜਿਹਾ ਹੋ ਕੇ ਬੈਠ ਗਿਆ। ਚੰਗਾ, ਜਾਂਦੀ ਆਂ। ਅਵਿਨਾਸ਼ ਚੁੱਪ ਸੀਗਾ। ਜਾਵਾਂ? ਹਾਂ। ਕਹਿਣ ਦੇ ਨਾਲ ਹੀ ਅਵਿਨਾਸ਼ ਨੇ ਆਪਣੇ ਅੰਦਰੋਂ ਇੱਕ ਲੰਮਾ ਸਾਰਾ ਸਾਹ ਬਾਹਰ ਕੱਢਿਆ ਸੀਗਾ। ਜਾਣ ਲੱਗੀ ਸੁਨੀਤਾ ਕਹਿੰਦੀ, ਕੀ ਗੱਲ, ਉਦਾਸ ਹੋ ਗਏ ਆਂ? ਨਹੀਂ, ਉਦਾਸ ਕਾਹਨੂੰ ਆਂ ਮੈਂ। ਹੋਰ ਮੂੰਹ ਇਸ ਤਰ੍ਹਾਂ ਕਿਉਂ ਕਰ ਲਿਆ ਏ ਫਿਰ? ਕਿਉਂ, ਮੂੰਹ ਨੂੰ ਕੀ ਹੋਇਆ ਏ ਮੇਰੇ? ਝੂਠ ਬੋਲਦੇ ਹੋ? ਨਹੀਂ। ਅਵਿਨਾਸ਼ ਪੁੜਪੁੜੀਆਂ ਕੋਲੋਂ ਆਪਣਾ ਸਿਰ ਫੜ ਕੇ ਬੈਠ ਗਿਆ ਸੀ। ਸੁਨੀਤਾ ਜਾ ਚੁੱਕੀ ਸੀਗੀ। ਉਸ ਦਿਨ ਛੁੱਟੀ ਤੋਂ ਬਾਅਦ ਉਸ ਨੇ ਗੇਟ ਉੱਤੇ ਆ ਕੇ ਸੁਨੀਤਾ ਨਾਲ ਕੋਈ ਗੱਲ ਨਹੀਂ ਕੀਤੀ। ਘਰਾਂ ਨੂੰ ਜਾਣ ਲੱਗੇ ਇੱਕ ਦੂਜੇ ਵੱਲ ਸਿਰਫ ਝਾਕੇ ਹੀ ਸੀਗੇ। ਰੇਲਵੇ ਪੁਲ ਦੀ ਰੇਲਿੰਗ ਨੂੰ ਹੱਥ ਪਾ ਕੇ ਅਵਿਨਾਸ਼ ਖੜ੍ਹ ਗਿਆ। ਸੁਨੀਤਾ ਜਾਂਦੀ ਨੂੰ ਦੇਖਣ ਦੀ ਕੋਸ਼ਿਸ਼ ਕਰਨ ਲੱਗਿਆ। ਊਧਮ ਸਿੰਘ ਰੋਡ ਦੂਰ ਤੱਕ ਚਲੀ ਜਾ ਰਹੀ ਸੀ। ਭੀੜ ਦੀ ਇੱਕ ਛੱਲ ਜਿਹੀ ਜਿਵੇਂ ਇੱਕ ਨਦੀ ਦਾ ਰੂਪ ਧਾਰ ਕੇ ਸੜਕ ਦੇ ਧੁਰ ਤੱਕ ਫੈਲ ਗਈ ਹੋਵੇ। ਸੁਨੀਤਾ ਦਾ ਆਕਾਰ ਉਹਨੂੰ ਕਿਧਰੇ ਵੀ ਨਹੀਂ ਸੀ ਦਿਸਿਆ ਗਾ। ਉਸ ਨੇ ਇੱਕ ਉਖੜਿਆ ਜਿਹਾ ਸਾਹ ਅੰਦਰ ਖਿੱਚਿਆ ਤੇ ਘਰ ਨੂੰ ਚੱਲ ਪਿਆ ਸੀ। ਡਾਕਖਾਨੇ ਕੋਲ ਦੀ ਲੰਘਿਆ ਜਾ ਰਿਹਾ ਉਹ ਮਹਿਸੂਸ ਕਰ ਰਿਹਾ ਸੀ ਕਿ ਸੁਨੀਤਾ ਦੇ ਬਾਪ ਨੂੰ ਉਹ ਹੁਣ ਕਦੇ ਕਿਉਂ ਨਹੀਂ ਮਿਲਿਆ ਗਾ। ਉਹ ਵੀ ਤਾਂ ਹੁਣ ਕਦੇ ਦਫ਼ਤਰ ਨਹੀਂ ਆਏ ਸਨ। ਪਹਿਲੇ ਦਿਨ ਜਦੋਂ ਉਹ ਸੁਨੀਤਾ ਨੂੰ ਹਾਜ਼ਰ ਕਰਾਉਣ ਆਏ ਸਨ ਤਾਂ ਕਿੰਨੀਆਂ ਸਨੇਹ ਭਰੀਆਂ ਗੱਲਾਂ ਕੀਤੀਆਂ ਸਨ। ਇਉਂ ਲੱਗਦਾ ਸੀਗਾ ਜਿਵੇਂ ਉਹ ਘਰ ਦੇ ਹੀ ਕੋਈ ਬੰਦੇ ਹੋਣ। ਰਿਸ਼ਤੇਦਾਰਾਂ ਵਾਂਗ ਬੋਲ ਰਹੇ ਸਨ। ਉਸ ਦਿਨ ਤਾਂ ਕਹਿ ਰਹੇ ਸਨ, ਕਦੇ ਘਰ ਆਓ ਜੀ। ਬਿਮਲਾ ਦੇ ਭੋਗ ਵਾਲੇ ਦਿਨ ਵੀ ਉਹ ਅਵਿਨਾਸ਼ ਦੇ ਘਰ ਆਏ ਸਨ। ਉਸ ਤੋਂ ਬਾਅਦ ਕਦੇ ਨਹੀਂ। ਬਾਜ਼ਾਰ ਵਿੱਚ ਹੀ ਦੋ ਤਿੰਨ ਵਾਰ ਮੁਲਾਕਾਤ ਹੋਈ ਸੀ। ਰਸਮੀ ਜਿਹੀਆਂ ਗੱਲਾਂ। ਬਾਬੂ ਰੌਣਕ ਰਾਮ ਜੀ ਦੇ ਬੋਲਣ ਢੰਗ ਵਿੱਚ ਉਹੀ ਅਦਬ ਅਦਾਬ ਤੇ ਮਿਠਾਸ ਸੀ, ਪਰ ਸਦਾ ਹੀ ਇੱਕ ਦੂਰੀ ਜਿਹੀ ਦਾ ਅਹਿਸਾਸ ਸੀ। ਫਿਰ ਵੀ ਉਹਨਾਂ ਨੂੰ ਮਿਲ ਕੇ ਅਵਿਨਾਸ਼ ਨੂੰ ਕੋਈ ਤਸਕੀਨ ਜਿਹੀ ਮਿਲਦੀ ਸੀਗੀ।
ਉਹ ਸੁਨੀਤਾ ਦੇ ਪਿਤਾ ਸਨ। ਅਵਿਨਾਸ਼ ਉਹਨਾਂ ਦੇ ਘਰ ਕਦੇ ਨਹੀਂ ਸੀ ਗਿਆ। ਗੱਡਾ ਅੱਖਾਂ ਨਾਲ ਲੰਘ ਕੇ ਬੱਸ ਸਟੈਂਡ ਸੀ। ਕੁੰਭ ਦੇ ਮੇਲੇ ਵਾਂਗ ਕੁਰਬਲ ਕੁਰਬਲ ਕਰਦਾ ਬੱਸ ਸਟੈਂਡ। ਲੱਖਾਂ ਰੁਪਏ ਦੀ ਲਾਗਤ ਨਾਲ ਬਣਿਆ ਆਲੀਸ਼ਾਨ ਸਥਾਨ ਸੀਗਾ। ਸਵੇਰ ਦੇ 5 ਵਜੇ ਤੋਂ ਰਾਤ ਦੇ 10 ਵਜੇ ਤੱਕ ਤਿਲ ਸੁੱਟਣ ਨੂੰ ਥਾਂ ਨਾ ਲੱਭਦੀ। ਦੁਪਹਿਰ ਸਮੇਂ ਤਾਂ ਇੰਨੀ ਭੀੜ ਹੁੰਦੀ ਕਿ ਆਦਮੀ ਲੱਭਣਾ ਮੁਸ਼ਕਲ ਹੋ ਜਾਂਦਾ। ਛੁੱਟੀ ਬਾਅਦ ਅਵਿਨਾਸ਼ ਜਦੋਂ ਉੱਥੋਂ ਦੀ ਲੰਘਦਾ, ਭੀੜ ਦਾ ਸਮੁੰਦਰ ਠਾਠਾਂ ਮਾਰ ਰਿਹਾ ਹੁੰਦਾ। ਉਹਦੇ ਘਰ ਨੂੰ ਜਾਣ ਲਈ ਨੇੜੇ ਦਾ ਰਸਤਾ ਇਹੀ ਸੀਗਾ, ਨਹੀਂ ਤਾਂ ਉਹ ਇੱਧਰ ਦੀ ਕਾਹਨੂੰ ਲੰਘਦਾ। ਬੱਸ ਸਟੈਂਡ ਤੋਂ ਅਗਾਂਹ ਉਹਦੇ ਘਰ ਤੱਕ ਪਹੁੰਚਣ ਲਈ ਪੈਦਲ 2-3 ਮਿੰਟ ਹੀ ਲੱਗਦੇ ਸਨ। ਨਰੂਲਾ ਸਟਰੀਟ ਦੂਰ ਤੱਕ ਲੰਬੀ ਚਲੀ ਗਈ ਸੀਗੀ। ਉਹਦਾ ਇੱਕ ਸਿਰਾ ਭਗਤ ਸਿੰਘ ਰੋਡ ਨਾਲ ਤੇ ਦੂਜਾ ਸਿਰਾ ਰੇਲਵੇ ਲਾਈਨ ਨਾਲ ਜੁੜਿਆ ਹੋਇਆ ਸੀ। ਅਵਿਨਾਸ਼ ਦਾ ਮਕਾਨ ਨਰੂਲਾ ਸਟਰੀਟ ਦੇ ਵਿਚਕਾਰ ਜਿਹੇ ਸੀਗਾ। ਬਿਜਲੀ ਬੋਰਡ ਦੇ ਦਫ਼ਤਰ ਤੋਂ ਇੱਥੋਂ ਤੱਕ ਪੈਦਲ ਪਹੁੰਚਦਿਆਂ ਉਹਦਾ ਸਰੀਰ ਟੁੱਟ ਜਾਂਦਾ ਸੀਗਾ। ਇਹ ਥਕਾਵਟ ਮਾਨਸਿਕ ਬਹੁਤੀ ਹੁੰਦੀ ਸੀਗੀ। ਉਸ ਦਿਨ ਉਹ ਘਰ ਪਹੁੰਚਿਆ ਤੇ ਗਲੀ ਨਾਲ ਲੱਗਦਾ ਕਮਰਾ ਖੋਲ੍ਹ ਕੇ ਮੰਜੇ ਉੱਤੇ ਲੋਥ ਵਾਂਗ ਡਿੱਗ ਪਿਆ। ਉਹਦਾ ਅੰਗ-ਅੰਗ ਦੁਖ ਰਿਹਾ ਸੀਗਾ। ਰਾਧਾ ਤੋਂ ਉਹਨੇ ਪਾਣੀ ਦਾ ਗਲਾਸ ਮੰਗਿਆ। ਪਾਣੀ ਪੀਣ ਨਾਲ ਜਿਸਮ ਵਿੱਚ ਨਵੀਂ ਜਿਹੀ ਜਾਨ ਦਾ ਸੰਚਾਰ ਹੋਇਆ ਸੀਗਾ, ਉਹਨੂੰ ਮਹਿਸੂਸ ਹੋਇਆ। ਉਹ ਝੱਟ ਹੀ ਉੱਠਿਆ, ਕੋਟ ਪੈਂਟ ਲਾਹ ਕੇ ਹੈਂਗਰ ਉੱਤੇ ਟੰਗੇ, ਟਾਈ ਖੋਲ੍ਹ ਰਿਹਾ। ਉਹ ਚਾਹ ਰਿਹਾ ਸੀਗਾ ਕੋਈ ਹੋਵੇ ਤੇ ਉਹਦੀ ਨਾਟ ਨੂੰ ਹੋਰ ਕੱਸ ਕੇ ਉਹਦੇ ਗਲ ਘੁੱਟ ਦੇਵੇ, ਉਹਦੀ ਜਾਨ ਨਿਕਲ ਜਾਵੇ। ਕੀ ਲੈਣਾ ਏ ਇਸ ਸੰਸਾਰ ਵਿੱਚ, ਉਹ ਸੋਚ ਰਿਹਾ ਸੀਗਾ। ਗਲ ਘੁੱਟਣ ਲਈ ਜੇ ਸੁਨੀਤਾ ਦੇ ਹੱਥ ਨਸੀਬ ਹੋ ਜਾਣ ਤਾਂ ਬਹੁਤ ਵਧੀਆ ਰਹੇ। ਇਹ ਅਹਿਸਾਸ ਨਾਲ ਉਹਨੇ ਆਪਣਾ ਗਲ ਹੋਰ ਘੁੱਟ ਕੇ ਦੇਖਿਆ ਸੀ, ਪਰ ਨਹੀਂ, ਉਹਨੂੰ ਲੱਗਿਆ ਉਹ ਹੋਰ ਜਿਉਣਾ ਚਾਹੁੰਦਾ ਹੈ। ਕਿਸੇ ਵੀ ਹਾਲਤ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਹੋਰ ਸੰਘਰਸ਼ ਵਿੱਚ ਪਾ ਦੇਵੇਗਾ। ਟਾਈ ਲਾਹ ਕੇ ਉਹਨੇ ਹੈਂਗਰ ਉੱਤੇ ਹੀ ਟੰਗ ਦਿੱਤੀ। ਪਜਾਮਾ ਪਹਿਨ ਲਿਆ ਸੀ। ਰਜਾਈ ਦੀ ਤਹਿ ਖੋਲ੍ਹੀ ਤੇ ਬਿਸਤਰੇ ਵਿੱਚ ਦਾਖਲ ਹੋ ਗਿਆ। ਰਾਧਾ ਚਾਹ ਲੈ ਆਈ ਸੀਗੀ। "ਪਾਪਾ, ਦੇਖਿਓ, ਚਾਹ 'ਚ ਮਿੱਠਾ ਕਿਤੇ ਬਹੁਤਾ ਤਾਂ ਨਹੀਂ ਪੈ ਗਿਆ?" ਰਾਧਾ ਨੇ ਪੁੱਛਿਆ ਸੀਗਾ। ਉਹ ਅੱਖਾਂ ਵਿੱਚ ਹੀ ਮੁਸਕਰਾਈ। ਅਵਿਨਾਸ਼ ਸਮਝ ਗਿਆ, ਅੱਜ ਜ਼ਰੂਰ ਹੀ ਚਾਹ ਵਿੱਚ ਚੀਨੀ ਉਸ ਤੋਂ ਜ਼ਿਆਦਾ ਪੈ ਗਈ ਹੋਵੇਗੀ। ਬਿਮਲਾ ਵੀ ਇਸ ਤਰ੍ਹਾਂ ਹੀ ਕਰਿਆ ਕਰਦੀ ਸੀਗੀ। ਗਲਤੀ ਕਰਕੇ ਐਵੇਂ ਹੀ ਅੱਖਾਂ ਵਿੱਚ ਮੁਸਕਰਾਉਂਦੀ ਹੁੰਦੀ। ਰਾਧਾ ਨੂੰ ਦੇਖ ਕੇ ਅਵਿਨਾਸ਼ ਨੂੰ ਬਿਮਲਾ ਦੇ ਖ਼ਿਆਲ ਦਾ ਇੱਕ ਝਟਕਾ ਜਿਹਾ ਲੱਗਿਆ। ਉਹ ਇਸ ਖ਼ਿਆਲ ਨੂੰ ਅੰਦਰੋ-ਅੰਦਰੀ ਚੁੱਪ ਕੀਤਾ ਪੀ ਗਿਆ ਸੀਗਾ। ਚਾਹ ਪੀ ਕੇ ਉਹ ਹਟਿਆ ਤਾਂ ਆਕਾਸ਼ ਬਾਹਰੋਂ ਖੇਡਦਾ ਭੱਜਿਆ ਆਇਆ ਤੇ ਉਹਦੀ ਰਜਾਈ ਵਿੱਚ ਵੜ ਗਿਆ। ਸੁੱਕਾ ਜਿਹਾ ਰੋ ਕੇ ਸ਼ਿਕਾਇਤ ਕਰਨ ਲੱਗਿਆ, "ਡੈਡੀ, ਰਾਧਾ ਨੇ ਚਾਹ ਨਹੀਂ ਦਿੱਤੀ ਮੈਨੂੰ।" "ਰਾਧਾ, ਕਿਸ਼ੂ ਦੀ ਚਾਹ?" ਅਵਿਨਾਸ਼ ਨੇ ਉੱਚਾ ਬੋਲ ਮਾਰਿਆ ਸੀ। "ਪਾਪਾ, ਪਾਈ ਪਈ ਏ ਗਲਾਸ 'ਚ, ਇੱਥੇ ਆ ਕੇ ਪੀ ਲਵੇ।" ਰਾਧਾ ਨੇ ਰਸੋਈ ਵਿੱਚੋਂ ਹੀ ਜਵਾਬ ਦਿੱਤਾ ਸੀਗਾ। "ਇੱਥੇ ਲਿਆ ਕੇ ਦੇ।" ਆਕਾਸ਼ ਨੇ ਜ਼ੋਰ ਨਾਲ ਬੋਲ ਕੇ ਆਖਿਆ ਸੀਗਾ। "ਨਹੀਂ, ਇੱਥੇ ਆ ਕੇ ਪੀ।" ਰਾਧਾ ਵੀ ਘੱਟ ਨਹੀਂ ਸੀਗੀ। "ਇੱਥੇ ਲਿਆ ਦੇ।" "ਰਾਧਾ, ਕਿਉਂ ਲੜਦੀ ਏਂ ਜਵਾਕ ਨਾਲ?" ਅਵਿਨਾਸ਼ ਬੋਲਿਆ ਸੀਗਾ। "ਨਹੀਂ ਪਾਪਾ।" ਆਕਾਸ਼ ਉੱਠਿਆ ਤੇ ਰਸੋਈ ਵਿੱਚ ਜਾ ਕੇ ਰਾਧਾ ਦੀ ਢੂਹੀ ਵਿੱਚ ਦੋ ਤਿੰਨ ਮੁੱਕੇ ਧਰ ਦਿੱਤੇ ਸੀਗੇ। "ਪਾਪਾ!" ਰਾਧਾ ਉੱਚੀ-ਉੱਚੀ ਬੋਲਣ ਲੱਗੀ ਸੀਗੀ। ਮਾਂ ਅੰਦਰਲੇ ਕਮਰੇ ਵਿੱਚੋਂ ਆਈ ਤੇ ਰਾਧਾ ਨੂੰ ਹੀ ਝਿੜਕਣ ਲੱਗੀ। ਆਕਾਸ਼ ਨੂੰ ਪਿਆਰ ਪੁਚਕਾਰ ਕੇ ਚਾਹ ਪਿਆ ਦਿੱਤੀ। ਅਵਿਨਾਸ਼ ਨੂੰ ਲੱਗਿਆ, ਘਰ ਵਿੱਚ ਤਾਂ ਸਾਲੇ ਕਿਸੇ ਨੂੰ ਅਹਿਸਾਸ ਤੱਕ ਵੀ ਨਹੀਂ ਰਹਿ ਗਿਆ ਕਿ ਬਿਮਲਾ ਨਹੀਂ ਹੈ। ਉਹੀ ਚੀਕ ਚਿਹਾੜਾ, ਉਹੀ ਹਾਸੀ ਮਜ਼ਾਕ, ਮਾਂ ਦਾ ਪ੍ਰਤੀਕਰਮ, ਬੱਸ। ਉਹ ਚੁੱਪ ਹੋ ਗਈ ਸੀਗੀ।
ਹੁਣ ਤਾਂ ਕਦੇ ਵੀ ਉਹਨੇ ਦੂਜੇ ਵਿਆਹ ਦੀ ਗੱਲ ਨਹੀਂ ਸੀ ਛੇੜੀ। ਕੀ ਕਰਦੀ ਵਿਚਾਰੀ, ਹਾਰ ਕੇ ਚੁੱਪ ਹੀ ਹੋਣਾ ਸੀਗਾ। ਆਕਾਸ਼ ਫੇਰ ਗਲੀ ਵਿੱਚ ਦੌੜ ਗਿਆ ਸੀ। ਰਾਧਾ ਤੇ ਮਾਂ ਰੋਟੀ ਟੁੱਕ ਦੇ ਆਹਰ ਵਿੱਚ ਲੱਗ ਗਈਆਂ ਸਨ। ਅਵਿਨਾਸ਼ ਆਪਣੇ ਖਿਆਲ ਵਿੱਚ ਆਪਣੇ ਆਪ ਨੂੰ ਲੱਭਣ ਦੀ ਕੋਸ਼ਿਸ਼ ਕਰਨ ਲੱਗਿਆ। ਉਹਨੂੰ ਲੱਗ ਰਿਹਾ ਸੀਗਾ ਉਹਦਾ ਕੋਈ ਸੰਸਾਰ ਨਹੀਂ ਰਹਿ ਗਿਆ, ਦੁਨੀਆ ਵਿੱਚ ਉਹਦਾ ਕੋਈ ਨਹੀਂ ਗਾ। ਉਹਨੂੰ ਕੋਈ ਔਰਤ ਚਾਹੀਦੀ ਸੀ। ਔਰਤ ਵਿੱਚ ਇੱਕ ਘਰ ਹੁੰਦਾ ਹੈ, ਇਹ ਘਰ ਉਹਦੇ ਕੋਲ ਨਹੀਂ ਸੀਗਾ। ਬਸ ਇਹੀ ਉਸਦਾ ਖਿਆਲ ਸੀਗਾ। ਉਹਦੇ ਦੂਜੇ ਵਿਆਹ ਲਈ ਕਿਧਰੇ ਵੀ ਜਦ ਕੋਈ ਪ੍ਰਬੰਧ ਨਹੀਂ ਬਣਿਆ ਸੀ ਤਾਂ ਉਹਨੇ ਸੁਨੀਤਾ ਦਾ ਆਸਰਾ ਤੱਕਿਆ ਸੀ। ਉਹ ਚਾਹੁੰਦਾ ਸੀ ਸੁਨੀਤਾ ਉਹਦੀ ਵਧੀਆ ਦੋਸਤ ਬਣ ਸਕਦੀ ਹੈ, ਉਹਦੇ ਦੁੱਖਾਂ ਸੁੱਖਾਂ ਦੀ ਭਾਈਵਾਲ, ਸਾਰੀ ਉਮਰ ਉਹ ਉਹਦੇ ਨਾਲ ਨਿਭਾ ਸਕੇਗੀ। ਉਹਨੇ ਇਹ ਪ੍ਰਸਤਾਵ ਸੁਨੀਤਾ ਕੋਲ ਰੱਖਿਆ ਸੀ ਤਾਂ ਉਹ ਖਿੜੇ ਮੱਥੇ ਇਸ ਨੂੰ ਪ੍ਰਵਾਨ ਕਰ ਗਈ ਸੀ। ਅਵਿਨਾਸ਼ ਖੁਸ਼ ਸੀਗਾ। ਉਹਨੂੰ ਕਿਸੇ ਵੀ ਇਸਤਰੀ ਮਿੱਤਰ ਦੀ ਲੋੜ ਸੀਗੀ, ਸੋ ਉਹਨੂੰ ਸੁਨੀਤਾ ਮਿਲ ਗਈ ਸੀਗੀ। ਹੁਣ ਅਵਿਨਾਸ਼ ਸੋਚ ਰਿਹਾ ਸੀ, ਦੋਸਤੀ ਵਾਲੀਆਂ ਗੱਲਾਂ ਤਾਂ ਕੁਝ ਦਿਨ ਹੀ ਸਾਬਤ ਰਹੀਆਂ। ਦੋਸਤੀ ਦਾ ਤਾਂ ਪਤਾ ਹੀ ਨਹੀਂ ਕਦੋਂ ਔਰਤ ਮਰਦ ਵਾਲੀ ਪ੍ਰਚਲਿਤ ਮੁਹੱਬਤ ਦਾ ਰੂਪ ਧਾਰਨ ਕਰ ਗਈ ਸੀਗੀ। ਇਸ ਤਬਦੀਲੀ ਦਾ ਤਾਂ ਕਿਸੇ ਨੂੰ ਵੀ ਪਤਾ ਤੱਕ ਨਹੀਂ ਲੱਗਿਆ ਸੀਗਾ, ਨਾ ਸੁਨੀਤਾ ਨੂੰ ਤੇ ਨਾ ਅਵਿਨਾਸ਼ ਨੂੰ। ਹੁਣ ਤਾਂ ਉਹ ਇੱਕ ਦੂਜੇ ਲਈ ਲੁੱਚਦੇ ਸਨ। ਇੱਕ ਦੂਜੇ ਬਗੈਰ ਉਹਨਾਂ ਨੂੰ ਸਾਹ ਨਹੀਂ ਸੀ ਆਉਂਦਾ। ਇੱਕ ਪਾਕ ਪਵਿੱਤਰ ਮੁਹੱਬਤ, ਇੱਕੋ ਮਿੱਟੀ ਦੇ ਦੋ ਬੁੱਤ। ਜਿਵੇਂ ਮਿੱਟੀ ਮਿੱਟੀ ਨੂੰ ਮਿਲਣ ਲਈ ਤਾਂਘਦੀ ਹੋਵੇ। ਸਰੀਰਾਂ ਦੀ ਸਰੀਰਾਂ ਨੂੰ ਕੋਈ ਗੈਬੀ ਖਿੱਚ, ਜਿਵੇਂ ਨਵੇਂ ਜੰਮੇ ਵੱਛੇ ਲਈ ਗਾਂ ਰੰਭਦੀ ਹੈ। ਉਹ ਸੋਚਦਾ ਸੀ ਸੁਨੀਤਾ ਦਾ ਪਿਆਰ ਇਵੇਂ ਜਿਵੇਂ ਸਾਰੀ ਉਮਰ ਬਣਿਆ ਰਹੇ ਤਾਂ ਹੋਰ ਉਸਨੇ ਕੀ ਲੈਣਾ ਹੈ। ਪਰ ਇਹ ਖਿੱਚ ਤਾਂ ਵੱਧਦੀ ਹੀ ਗਈ ਸੀਗੀ। ਉਹ ਤਾਂ ਉਹਦੇ ਬੁੱਲ੍ਹਾਂ ਤੱਕ ਜਾਣ ਦੀ ਕੋਸ਼ਿਸ਼ ਵਿੱਚ ਸੀਗਾ। ਚਾਹੁੰਦਾ ਹੋਵੇ ਬੁੱਲ੍ਹਾਂ ਤੋਂ ਗੱਲ ਅਗਾਂਹ ਵੀ ਵਧ ਸਕਦੀ ਹੈ। ਉਹ ਸੋਚਦਾ ਜੇ ਇੰਜ ਹੋ ਜਾਵੇ ਤਾਂ ਵੀ ਕੀ ਡਰ ਹੈ, ਸਾਰੀ ਜ਼ਿੰਦਗੀ ਲਈ ਉਹ ਇੱਕ ਦੂਜੇ ਨਾਲ ਬੱਝੇ ਰਹਿ ਸਕਦੇ ਆ। ਵਿਆਹ ਉਹ ਜੇ ਨਾ ਵੀ ਕਰਾਵੇ ਤਾਂ ਵੀ ਕੀ ਹੈ, ਵਿਆਹ ਤਾਂ ਇੱਕ ਸਮਾਜਿਕ ਸਰਟੀਫਿਕੇਟ ਹੈ। ਇਹ ਸਰਟੀਫਿਕੇਟ ਨਾ ਸਹੀ, ਪਰ ਸੁਨੀਤਾ ਕਮਲੀ ਨਹੀਂ ਸੀਗੀ। ਉਹ ਸਭ ਜਾਣਦੀ ਸੀਗੀ। ਕਿਹਾ ਠੋਕਵਾਂ ਜਵਾਬ ਦਿੱਤਾ ਸੀਗਾ, ਮੇਰਾ ਸਰੀਰ ਕਿਸੇ ਹੋਰ ਦੀ ਅਮਾਨਤ ਹੈ। ਪਰ ਉਹ ਆਪਣਾ ਹੱਥ ਉਹਦੇ ਹੱਥ ਵਿੱਚ ਕਿਉਂ ਦੇ ਦਿੰਦੀ ਸੀਗੀ? ਕੀ ਉਹਦਾ ਹੱਥ ਉਹਦੇ ਸਰੀਰ ਦਾ ਹਿੱਸਾ ਨਹੀਂ ਸੀ? ਅਵਿਨਾਸ਼ ਨੇ ਆਪਣਾ ਮੂੰਹ ਰਜਾਈ ਅੰਦਰ ਕੀਤਾ ਹੋਇਆ ਸੀ। ਉਹ ਲਗਾਤਾਰ ਸੋਚੀ ਜਾ ਰਿਹਾ ਸੀ। ਉਹਦੇ ਸਰੀਰ ਨੂੰ ਚੈਨ ਨਹੀਂ ਸੀ, ਕਦੇ ਉਸ ਬਾਹੀ ਨਾਲ ਤੇ ਕਦੇ ਉਸ ਬਾਹੀ ਨਾਲ। ਰਾਧਾ ਨੇ ਕਮਰੇ ਦਾ ਬਲਬ ਜਗਾਇਆ ਤੇ ਮੇਜ਼ ਉੱਤੇ ਸਬਜ਼ੀ ਦੀ ਪਲੇਟ ਰੱਖੀ। ਦੂਜੇ ਗੇੜੇ ਨੂੰ ਰੋਟੀਆਂ ਦੀ ਪਲੇਟ ਅਤੇ ਪਾਣੀ ਦਾ ਗਲਾਸ ਧਰ ਗਈ ਸੀ। ਖੜਕਾ ਸੁਣ ਕੇ ਅਵਿਨਾਸ਼ ਉੱਠਿਆ ਨਹੀਂ ਸੀ। ਪਾਪਾ, ਰੋਟੀ ਖਾਓ ਉੱਠ ਕੇ, ਰਾਧਾ ਨੇ ਬੋਲ ਮਾਰਿਆ ਸੀਗਾ। ਉਹ ਅਲਸਾਇਆ ਜਿਹਾ ਉੱਠਿਆ ਤੇ ਮੰਜੇ ਉੱਤੇ ਬੈਠਾ ਹੀ ਚੁੱਪ ਕੀਤਾ ਰੋਟੀ ਖਾਣ ਲੱਗਿਆ। ਇੱਕ ਬੁਰਕੀ ਮੂੰਹ ਵਿੱਚ ਪਾਈ ਤੇ ਪੁੱਛਣ ਲੱਗਿਆ, ਕਿਸ਼ੂ ਨੇ ਖਾ ਲਈ ਰੋਟੀ? ਨਾ, ਉਹ ਤਾਂ ਅਜੇ ਆਇਆ ਹੀ ਨਹੀਂ ਬਾਹਰੋਂ, ਰਾਧਾ ਨੇ ਦੱਸਿਆ। ਅਵਿਨਾਸ਼ ਨੇ ਹੂੰ ਕਿਹਾ ਤੇ ਚੁੱਪ-ਚਾਪ ਰੋਟੀ ਖਾਂਦਾ ਰਿਹਾ ਸੀਗਾ। ਪਲੇਟ ਵਿੱਚ ਜਿੰਨੀਆਂ ਰੋਟੀਆਂ ਸਨ ਓਨੀਆਂ ਹੀ ਖਾ ਕੇ ਪਾਣੀ ਦਾ ਗਲਾਸ ਪੀਤਾ ਤੇ ਇੱਕ ਗਲਾਸ ਪਾਣੀ ਹੋਰ ਮੰਗਵਾ ਕੇ ਹੱਥ ਧੋ ਲਏ। ਆਕਾਸ਼ ਬਾਹਰੋਂ ਆਇਆ ਤਾਂ ਉਹਨੇ ਉਹਦੀ ਪੁੜਪੁੜੀ ਉੱਤੇ ਇੱਕ ਜ਼ੋਰ ਦਾ ਥੱਪੜ ਧਰ ਦਿੱਤਾ ਸੀ। ਸਾਲਿਆ, ਸਾਰਾ ਦਿਨ ਹੀ ਬਾਹਰ ਰਹਿੰਦਾ, ਰੋਟੀ ਨਹੀਂ ਯਾਦ ਗੀ, ਕਦੇ ਬੈਠ ਕੇ ਦੋ ਅੱਖਰ ਵੀ ਦੇਖ ਲਿਆ ਕਰ। ਮੁੰਡਾ ਡੌਰ-ਭੌਰ ਹੋ ਗਿਆ, ਚੂੰ-ਚੂੰ ਕਰਕੇ ਰੋਣ ਲੱਗਿਆ ਸੀਗਾ।
ਅਵਿਨਾਸ਼ ਕਮਰੇ ਵਿੱਚ ਆਇਆ ਤਾਂ ਆਕਾਸ਼ ਰਾਧਾ ਨੂੰ ਕੜਕਿਆ ਸੀਗਾ, "ਰੋਟੀ ਪਾ।" ਦਾਦੀ ਪੋਤੀ ਹੱਸਣ ਲੱਗੀਆਂ ਸੀਗੀਆਂ। "ਇੱਕ ਨਹੀਂ ਜਾਣਦਾ ਆਖੇ ਨੂੰ ਦਾਦਾ ਮੇਰਾ।" ਮਾਂ ਨੇ ਹੋਰ ਹਾਸੀ ਘੜਾ ਦਿੱਤੀ ਸੀ ਤੇ ਫੇਰ ਆਕਾਸ਼ ਵੀ ਹੱਸਣ ਲੱਗਿਆ ਸੀਗਾ। ਰੋਟੀ ਖਾਂਦਾ ਉਹ ਮਾਂ ਨੂੰ ਖੱਤਰੀਆਂ ਦੀ ਭੋਲੀ ਦੀ ਗੱਲ ਸੁਣਾ ਰਿਹਾ ਸੀਗਾ, ਜਿਹੜੀ ਖੇਡਣ ਆਈ ਤਿਲਕ ਕੇ ਨੰਦ ਭਸੋੜੀਏ ਕੀ ਖੇਲ ਵਿੱਚ ਡਿੱਗ ਪਈ ਸੀ ਤੇ ਰੋਂਦੀ-ਰੋਂਦੀ ਆਕਾਸ਼ ਨੂੰ ਗਾਲ੍ਹਾਂ ਕੱਢਦੀ ਘਰ ਵੱਲ ਤੁਰ ਗਈ ਸੀ। ਰਸੋਈ ਦੇ ਬਰਤਨ ਜਦ ਸਭ ਸੰਭਾਲ ਦਿੱਤੇ ਤਾਂ ਅਵਿਨਾਸ਼ ਨੇ ਰਾਧਾ ਤੋਂ ਇੱਕ ਚਾਹ ਦਾ ਗਲਾਸ ਮੰਗਿਆ ਸੀ। ਚਾਹ ਦਾ ਗਲਾਸ ਲੈ ਕੇ ਰਾਧਾ ਆਈ ਤਾਂ ਦੱਸਿਆ ਕਿ ਕਿਸ਼ੂ ਤਾਂ ਅੱਜ ਮਾਂ ਕੋਲ ਹੀ ਸੌਂਵੇਗਾ। ਚਾਹ ਦੀਆਂ ਦੋ ਘੁੱਟਾਂ ਭਰ ਕੇ ਉਹਨੇ ਗਲਾਸ ਮੇਜ਼ ਉੱਤੇ ਰੱਖ ਦਿੱਤਾ। ਚਾਹ ਤੱਤੀ ਸੀਗੀ। ਇੱਕ ਹਿੰਦੀ ਨਾਵਲ ਚੁੱਕ ਲਿਆ। ਇਸ ਨਾਵਲ ਨੂੰ ਉਹ ਕਈ ਦਿਨਾਂ ਤੋਂ ਪੜ੍ਹ ਰਿਹਾ ਸੀਗਾ। ਪੜ੍ਹਦਾ ਸੀ ਘਰ ਆ ਕੇ ਹੀ, ਰਾਤ ਨੂੰ ਬੱਸ ਥੋੜ੍ਹਾ-ਥੋੜ੍ਹਾ ਕਰਕੇ ਹੀ, ਨੀਂਦ ਆਉਣ ਤੱਕ ਹੀ। ਇਸ ਵਿੱਚ ਮੁੱਖ ਪਾਤਰ ਜੋ ਹੈ, ਉਹਦੇ ਦਿਮਾਗ ਵਿੱਚ ਇੱਕ ਕੁੜੀ ਬੈਠੀ ਹੋਈ ਹੈ। ਲੱਖ ਯਤਨ ਕਰਨ ਉੱਤੇ ਵੀ ਉਹ ਉਹਦੇ ਦਿਮਾਗ ਵਿੱਚੋਂ ਨਹੀਂ ਨਿਕਲਦੀ ਗੀ, ਨਾ ਹੀ ਉਹ ਉਸ ਨੂੰ ਪ੍ਰਾਪਤ ਹੋ ਸਕਦੀ ਹੈ। ਇਸ ਤਰ੍ਹਾਂ ਉਹਦੇ ਦਿਮਾਗ ਵਿੱਚ ਉਸ ਕੁੜੀ ਦਾ ਖਿਆਲ ਬੈਠ ਜਾਣ ਨੂੰ ਲੇਖਕ ਅੰਗਰੇਜ਼ੀ ਦਾ ਸ਼ਬਦ ਅਬਸੈਸ਼ਨ ਵਰਤਦਾ ਹੈ। ਵਾਰ-ਵਾਰ ਇਸ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਚਾਹ ਪੀ ਕੇ ਅਵਿਨਾਸ਼ ਨੇ ਡਿਕਸ਼ਨਰੀ ਚੱਕੀ ਤੇ ਅਬਸੈਸ਼ਨ ਸ਼ਬਦ ਲੱਭਣ ਲੱਗਿਆ। ਇੱਧਰ-ਉੱਧਰ ਵਰਕੇ ਫਰੋਲੇ ਤਾਂ ਉਹਦਾ ਹਉਕਾ ਨਿਕਲ ਗਿਆ। ਡਿਕਸ਼ਨਰੀ ਦੀ ਤਹਿ ਵਿੱਚ ਬੂਗਨਵੇਲੀਆ ਦਾ ਫੁੱਲ ਸੁੱਕ ਕੇ ਪੱਤਾ ਬਣਿਆ ਹੋਇਆ ਸੀਗਾ। ਇਹ ਸੁਰਖ਼ ਟੂਲੀ ਰੰਗਾ ਫੁੱਲ ਸੁਨੀਤਾ ਨੇ ਉਹਨੂੰ ਉਹਦੇ ਪਿਛਲੇ ਜਨਮਦਿਨ ਉੱਤੇ ਬਹੁਤ ਸਾਰੇ ਪਿਆਰ ਨਾਲ ਭੇਟ ਕੀਤਾ ਸੀਗਾ। ਉਹਦੇ ਕੋਟ ਦੇ ਕਾਲਰ ਵਿੱਚ ਟੰਗ ਗਈ ਸੀਗੀ ਤੇ ਘਰ ਆ ਕੇ ਅਵਿਨਾਸ਼ ਨੇ ਉਹ ਫੁੱਲ ਇਸ ਡਿਕਸ਼ਨਰੀ ਵਿੱਚ ਰੱਖ ਦਿੱਤਾ ਸੀ। ਮੁੜ ਕੇ ਉਹਨੂੰ ਇਹ ਗੱਲ ਯਾਦ ਨਹੀਂ ਸੀ ਰਹੀ ਗੀ। ਹੁਣ ਫੁੱਲ ਦੀ ਰੰਗਤ ਕਾਗਜ਼ ਉੱਤੇ ਇੱਕ ਪਾਹ ਜਿਹਾ ਬਣ ਕੇ ਲੱਗ ਗਈ ਸੀਗੀ। ਫੁੱਲ ਨੂੰ ਉਹਨੇ ਸੁੰਘ ਕੇ ਦੇਖਿਆ, ਉਹਦੇ ਵਿੱਚ ਖੁਸ਼ਬੂ ਨਹੀਂ ਸੀਗੀ। ਉਹਨੂੰ ਯਾਦ ਆਇਆ, ਖੁਸ਼ਬੂ ਤਾਂ ਬੋਗਨਵੀਲੀਆ ਦੇ ਤਾਜ਼ਾ ਫੁੱਲ ਵਿੱਚ ਵੀ ਨਹੀਂ ਹੋਇਆ ਕਰਦੀ ਗੀ। ਅਬਸੈਸ਼ਨ ਦੇ ਅਰਥ ਸਨ ਵਹਿਮ, ਖਬਤ, ਮਨ ਉੱਤੇ ਪਿਆ ਬੋਝ। ਡਿਕਸ਼ਨਰੀ ਉਹਨੇ ਬੰਦ ਕਰ ਦਿੱਤੀ। ਨਾਵਲ ਦਾ ਇੱਕ ਸਫ਼ਾ ਹੀ ਪੜ੍ਹਿਆ। ਸੁਨੀਤਾ ਬਾਰੇ ਉਹ ਮੁੱਢੋਂ ਲਾ ਕੇ ਸੋਚਣ ਲੱਗਿਆ। ਸੌਣ ਤੋਂ ਪਹਿਲਾਂ ਉਹਨੇ ਫੈਸਲਾ ਕੀਤਾ ਕਿ ਉਹ ਕੱਲ੍ਹ ਨੂੰ ਉਹਨੂੰ ਆਖ਼ਰੀ ਵਾਰ ਪੁੱਛ ਕੇ ਦੇਖੇਗਾ। ਜੇ ਨਾ ਮੰਨੀ ਤਾਂ ਸਦਾ ਲਈ ਉਹ ਉਹਦੇ ਨਾਲੋਂ ਸੰਬੰਧ ਤੋੜ ਲਵੇਗਾ। ਇਸ ਤਰ੍ਹਾਂ ਕੰਧ ਵਿੱਚ ਉੱਗੇ ਦਰੱਖਤ ਦਾ ਕੀ ਲਾਭ ਹੁੰਦਾ ਆ।